ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਜੋ ਆਪਾਂ ਗੱਲ ਕਰਾਂਗੇ ਇਸ ਵੀਡੀਓ ਵਿੱਚ, ਤੁਹਾਡਾ ਜਿਹੜਾ history ਦਾ ਪੇਪਰ ਹੋਇਆ ਸੀ ਤੇ ਆਪਣੇ ਕੋਲੇ ਕੋਡ ਹੈਗਾ ਏ, ਤੇ ਸ਼ੁਰੂ ਕਰ ਦਿਆਂਗੇ। ਤੇ ਸਭ ਤੋਂ ਪਹਿਲਾਂ ਤਾਂ ਆਪਣੇ ਲਈ ਮਾਣ ਵਾਲੀ ਗੱਲ ਹੈ ਕਿ ਜਿਸ ਡੂੰਘਾਈ ਨਾਲ ਆਪਾਂ ਕਲਾਸ ਦੇ ਵਿੱਚ ਪੜ੍ਹਾਈ ਕੀਤੀ ਸੀ, ਉਸ ਡੂੰਘਾਈ ਨਾਲ ਹੀ ਪੇਪਰ ਆਇਆ ਹੈਗਾ। ਅਤੇ ਜੋ ਇਹਦੇ ਵਿੱਚੋਂ ਬਹੁਤੇ ਕੁਐਸਚਨ ਨੇ ਪੇਪਰ ਦੇ ਵਿੱਚ, ਉਹ ਆਪਣੇ ਹੂਬ ਹੂਬ ਤੁਹਾਨੂੰ ਕਾਪੀਆਂ ਦੇ ਉੱਤੇ ਆਪਾਂ ਕਲਾਸ ਦੇ ਦੌਰਾਨ ਜਿਹੜੇ ਨੋਟ ਕਰਾਉਂਦੇ ਰਹਾਂਗੇ। ਤਾਂ ਆਪਾਂ ਸ਼ੁਰੂ ਕਰ ਦਿਆਂਗੇ। ਪਹਿਲਾ ਪ੍ਰਸ਼ਨ, ਊੜੇ ਭਾਗ ਦੇ ਵਿੱਚ ਪਹਿਲਾ ਪ੍ਰਸ਼ਨ, ਬਹੁ ਵਿਕਲਪੀ ਪ੍ਰਸ਼ਨ, ਮਹਾਰਾਜਾ ਰਣਜੀਤ ਸਿੰਘ ਸੰਬੰਧੀ ਕਿਹੜਾ ਕਥਨ ਗਲਤ ਹੈ? ਆ ਕਿਹੜਾ ਕਥਨ ਸਹੀ ਹੈ? ਤੇ ਪਹਿਲਾ ਊੜਾ, ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਨੂੰ ਸਰਕਾਰ ਏ ਰਣਜੀਤ ਸਿੰਘ ਕਿਹਾ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਨੂੰ ਦਰਬਾਰ ਏ ਖਾਲਸਾ ਕਿਹਾ ਜਾਂਦਾ ਸੀ। ਸਦਾ ਕੌਰ ਨੂੰ ਮਾਈ ਮਲਵੈਣ ਕਿਹਾ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਦੀ ਰਾਜ ਭਾਸ਼ਾ ਪੰਜਾਬੀ ਸੀ। ਜਿਹੜਾ ਆਪਣੇ ਕੋਲ ਕਥਨ ਸਹੀ ਸੀ ਰਾਜੇ, ਉਹ ਸੀਗਾ ਦੂਸਰਾ, ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਨੂੰ ਦਰਬਾਰ ਏ ਖਾਲਸਾ ਕਿਹਾ ਜਾਂਦਾ ਸੀ। ਆਨਸਰ ਜੀ ਆਪਣੇ ਕੋਲੇ ਆੜਾ ਲਾਉਣਾ ਸੀ ਰਾਜੇ ਆਪਾਂ, ਆੜਾ। ਉਸ ਤੋਂ ਅੱਗੇ ਦੂਸਰਾ ਪ੍ਰਸ਼ਨ, ਜ਼ਕਰੀਆ ਖਾਨ ਦੇ ਸਮੇਂ ਹੋਈਆਂ ਸ਼ਹੀਦੀਆਂ ਦਾ ਸਹੀ ਕਾਲ ਕ੍ਰਮ ਲਿਖੋ। ਇਹ 'ਚ ਆਪਾਂ ਦੱਸਣਾ ਸੀ ਰਾਜੇ ਵੀ ਕਿਹੜੀ ਸ਼ਹੀਦੀ ਪਹਿਲਾਂ ਹੋਈ ਹੈ, ਕਿਹੜੀ ਬਾਅਦ 'ਚ, ਕਿਹੜੀ ਉਦੋਂ ਬਾਅਦ, ਕਿਹੜੀ ਉਦੋਂ ਬਾਅਦ। ਚਾਰ ਸ਼ਹੀਦੀਆਂ ਆਪਾਂ ਨੂੰ ਦਿੱਤੀਆਂ ਹੋਈਆਂ ਸੀ ਤੇ ਜੋ ਸਹੀ ਆਨਸਰ ਸੀ ਉਹ ਸੀ ਆਪਣੇ ਕੋਲੇ ਰਾਜੇ ਸੱਸਾ। ਸੱਸਾ ਆਨਸਰ ਆਪਣੇ ਕੋਲ ਸਹੀ ਸੀ। ਤੇ ਦੱਸਦੇ ਆਪਾਂ ਕਿਵੇਂ। ਦੇਖੋ, ਪੰਦਰਾਂ ਸੌ ਦੂਜਾ ਭਾਈ ਤਾਰਾ ਸਿੰਘ ਬਾਦ ਦੀ ਸ਼ਹੀਦੀ ਹੁੰਦੀ ਹੈਗੀ ਸਤਾਰਾਂ ਸੌ ਛੱਬੀ ਦੇ ਵਿੱਚ। ਤੇ ਉਸ ਤੋਂ ਅੱਗੇ ਭਾਈ ਮਣੀ ਸਿੰਘ ਦੀ ਸ਼ਹੀਦੀ ਹੁੰਦੀ ਆਪਣੇ ਕੋਲੇ ਸਤਾਰਾਂ ਸੌ ਅਠੱਤੀ ਈਸਵੀ ਦੇ ਵਿੱਚ। ਤੇ ਭਾਈ ਬਾਲ ਹਕੀਕਤ ਰਾਏ ਦੀ ਸ਼ਹੀਦੀ ਹੁੰਦੀ ਆਪਣੇ ਕੋਲੇ ਸਤਾਰਾਂ ਸੌ ਬਿਆਲੀ ਈਸਵੀ ਵਿੱਚ। ਤੇ ਭਾਈ ਤਾਰੂ ਸਿੰਘ ਦੀ ਸ਼ਹੀਦੀ ਹੁੰਦੀ ਆਪਣੇ ਕੋਲੇ ਸਤਾਰਾਂ ਸੌ ਪੰਤਾਲੀ ਈਸਵੀ ਦੇ ਵਿੱਚ। ਇਸ ਤਰ੍ਹਾਂ ਆਪਾਂ ਇਹਨੂੰ ਕਾਲ ਕਰਮ ਦੇ ਅਨੁਸਾਰ ਜਿਹੜਾ ਉਹ ਸਹੀ।
ਹੇਠ ਦਿੱਤੇ ਗਏ ਪੰਜਾਬ ਦੇ ਨਕਸ਼ੇ ਵਿੱਚ ਜ਼ੈਡ ਕਿਹੜੇ ਦੁਆਬ ਨੂੰ ਦਰਸਾਉਂਦਾ ਹੈ? ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹੈਗੇ, ਜਿਹੜੀ ਇਹ ਨਦੀ ਜਾਂਦੀ ਹੈਗੀ ਉੱਪਰ ਦੀ, ਇਹ ਸਿੰਧ ਨਦੀ ਹੈ ਰਾਜੇ, ਆਹਾ ਜਿਹਲਮ ਨਦੀ ਹੈਗੀ, ਆਹਾ ਰਾਵੀ ਚਨਾਬ ਨਦੀ ਆ, ਅਤੇ ਜਿਹੜੀ ਇਹ ਨਦੀ ਹੈਗੀ ਰਾਵੀ ਨਦੀ, ਇਹ ਬਿਆਸ, ਇਹ ਸਤਲੁਜ। ਆਪਾਂ ਨੂੰ ਪੁੱਛਿਆ ਕੀ ਗਿਆ ਹੈਗਾ? ਪੁੱਛਿਆ ਗਿਆ ਆਪਾਂ ਨੂੰ ਰਾਵੀ, ਚਨਾਬ ਅਤੇ ਰਾਵੀ ਦੇ ਵਿਚਕਾਰ ਇਲਾਕੇ ਨੂੰ ਕੀ ਕਹਿੰਦੇ? ਠੀਕ ਹੈ, ਇਹਨੂੰ ਕਹਿੰਦੇ ਨੇਗੇ ਰਚਨਾ, ਰਚਨਾ ਕਹਿੰਦੇ ਰਾਜੀ। ਈੜੀ ਆਨਸਰ ਸਹੀ ਹੋਣਾ ਸੀ ਇਹਦੇ ਵਿੱਚੋਂ, ਈੜੀ ਆਨਸਰ ਜਮਾਂ ਸਹੀ ਹੈ ਇਹਦੇ ਵਿੱਚੋਂ। ਅੱਗੇ ਚੌਥਾ, ਆਪ ਜੀ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਵੀ ਲੰਗਰ ਦੀ ਸੰਸਥਾ ਦੇ ਵਿਕਾਸ ਵਿੱਚ ਆਪ ਜੀ ਦਾ ਵਿਸ਼ੇਸ਼ ਦੋ ਯੋਗਦਾਨ ਦਿੱਤਾ। ਠੀਕ ਹੈ, ਸੱਚ ਜਿਹੜਾ ਜੋ ਸਹੀ ਆਨਸਰ ਸੀਗਾ ਉਹ ਮਾਤਾ ਖੀਵੀ ਜੀ। ਸੱਸਾ ਜਿਹੜਾ ਆਨਸਰ ਆ ਆਪਣੇ ਕੋਲੇ ਸਹੀ ਸੀ ਜਮਾ। ਅੱਗੇ ਪੰਜਵਾਂ ਮਿਲਾਨ, ਕਿਹੜਾ ਮਿਲਾਨ ਗਲਤ ਹੈ? ਕਿਹੜਾ ਮਿਲਾਨ ਚੋਂ ਜਿਹੜਾ ਗਲਤ ਸੀ ਰਾਜੀ? ਤਾਰੀਖੇ ਪੰਜਾਬ ਬਿਲਕੁਲ ਸਹੀ ਹੈ ਰਾਜੀ। ਚਾਰ ਬਾਗ ਏ ਪੰਜਾਬ ਗਣੇਸ਼ ਦਾਸ ਵਡਿਹਾਰਾ, ਤਬਰ ਤਾਰੀਖੇ ਸਿੱਖ ਖੁਸ਼ਵਕ ਖੁਸ਼ਵਕਤ ਰਾਏ, ਇਬਾਦਤਨਾਮਾ ਸੁਜਾਨ ਸਿੰਘ ਭੰਡਾਰੀ, ਇਹ ਜਮਾਂ ਗਲਤ ਹੈ ਜੀ। ਅਤੇ ਆਪਣੇ ਕੋਲ ਜਿਹੜਾ ਉਹ ਆਨਸਰ ਆਉਣਾ ਸੀਗਾ ਸੱਸਾ ਆਨਸਰ ਆਉਣਾ ਸੀ ਜੀ। ਉਸ ਤੋਂ ਅੱਗੇ ਛੇਵਾਂ, ਦੂਜੇ ਐਂਗਲੋ ਸਿੱਖ ਯੁੱਧ ਦੀਆਂ ਲੜਾਈਆਂ ਦਾ ਸਹੀ ਕਾਲਕ੍ਰਮ ਲਿਖੋ। ਠੀਕ ਹੈ, ਸਹੀ ਜੋ ਆਪਣੇ ਕੋਲੇ ਸਹੀ ਆਨਸਰ ਆਉਣਾ ਸੀ, ਸਹੀ ਆਨਸਰ ਸੀ ਆਪਣੇ ਕੋਲੇ ਰਾਜੇ ਆੜਾ, ਆੜਾ ਸਹੀ ਸੀ। ਦੇਖੋ, ਸਭ ਤੋਂ ਪਹਿਲਾਂ ਜਿਹੜੀ ਲੜਾਈ ਹੁੰਦੀ ਹੈਗੀ ਉਹ ਰਾਮਨਗਰ ਦੀ ਲੜਾਈ ਹੁੰਦੀ ਹੈਗੀ, ਰਾਮ ਨਗਰ ਦੀ। ਇਹ ਲੜਾਈਆਂ ਤੁਹਾਨੂੰ ਲਿਖਾਈਆਂ ਹੋਈਆਂ ਰਾਜੇ ਆਪਾਂ। ਕਦੋਂ ਹੁੰਦੀ ਹੈਗੀ? ਬਾਈ ਨਵੰਬਰ ਅਠਾਰਾਂ ਸੌ ਅਠਤਾਲੀ ਨੂੰ। ਦੂਸਰੀ ਲੜਾਈ ਹੁੰਦੀ ਹੈਗੀ ਚਿਰਿਆਂ ਵਾਲੇ ਦੀ, ਚਿਰਿਆਂ ਵਾਲਾ, ਚਿਰਿਆਂ ਵਾਲਿਆਂ ਦੀ ਲੜਾਈ ਹੁੰਦੀ ਜਿਹੜੀ ਹੈ ਉਹ ਤੇਰ੍ਹਾਂ ਜਨਵਰੀ ਤੇਰ੍ਹਾਂ ਜਨਵਰੀ ਅਠਾਰਾਂ ਸੌ ਉਣੰਜਾ ਨੂੰ।
ਤੀਜੀ ਲੜਾਈ ਹੁੰਦੀ ਹੈ ਆਪਣੇ ਕੋਲ ਮੁਲਤਾਨ ਦੀ, ਮੁਲਤਾਨ ਦੀ ਹੁੰਦੀ ਹੈ ਬਾਈ ਜਨਵਰੀ ਅਠਾਰਾਂ ਸੌ ਉਣੰਜਾ ਨੂੰ। ਜਿਹੜੀ ਗੁਜਰਾਤ ਦੀ ਲੜਾਈ ਹੁੰਦੀ ਹੈਗੀ, ਉਹ ਆਪਣੇ ਕੋਲੇ ਇੱਕੀ ਫਰਵਰੀ ਇੱਕੀ ਫਰਵਰੀ ਅਠਾਰਾਂ ਸੌ ਉਣੰਜਾ ਨੂੰ। ਠੀਕ ਹੈ, ਇਹ ਇਹਦਾ ਸਹੀ ਕਾਲ ਕਰਮ ਆਉਣਾ ਸੀ। ਜਿਹੜਾ ਆਨਸਰ ਸੀਗਾ ਉਹ ਆਪਣੇ ਕੋਲੇ ਸੱਸਾ ਸੀਗਾ। ਸੱਤਵਾਂ, ਮੁਗਲ ਕਾਲ ਵਿੱਚ ਦਾਮ ਨਾਮੀ ਸਿੱਕਾ ਕਿਸ ਧਾਤ ਦਾ ਬਣਿਆ ਹੋਇਆ ਸੀ? ਆਪਣੇ ਕੋਲੇ ਆਨਸਰ ਆਉਣਾ ਸੀ ਜੀ ਆੜਾ, ਤਾਂਬਾ, ਤਾਂਬੇ ਦਾ ਬਣਿਆ ਹੋਇਆ ਸੀ, ਤਾਂਬੇ ਦਾ ਬਣਿਆ ਹੋਇਆ ਸੀ। ਉਸ ਤੋਂ ਅੱਗੇ ਅੱਠਵਾਂ, ਕਿਹੜਾ ਕਥਨ ਗੁਰੂ ਤੇਗ ਬਹਾਦਰ ਜੀ ਨਾਲ ਸ਼ਹੀਦ ਹੋਏ ਸਿੱਖਾਂ ਨਾਲ ਸੰਬੰਧਿਤ ਨਹੀਂ? ਠੀਕ ਹੈ, ਜਿਹੜਾ ਨਹੀਂ ਸੀ, ਨਹੀਂ, ਨਹੀਂ ਦਾ ਮਤਲਬ ਕੀ ਹੈਗਾ? ਆੜਾ ਆਨਸਰ ਆਉਣਾ ਸੀ ਆਪਣੇ ਕੋਲੇ ਆੜਾ। ਭਾਈ ਮਣੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ। ਠੀਕ ਹੈ, ਜਿਹੜੇ ਦੂਜੇ ਸਾਰੇ ਸੀ ਭਾਈ ਮਤੀ ਦਾਸ ਜੀ ਆਰੇ ਨਾਲ ਚੀਰਿਆ ਗਿਆ, ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟਿਆ ਗਿਆ ਕਿ ਅੱਗ ਲਾਈ, ਭਾਈ ਦਿਆਲਾ ਜੀ ਨੂੰ ਦੇਗ ਵਿੱਚ ਪਾ ਕੇ ਉਬਾਲਿਆ ਗਿਆ ਸੀ। ਇਹ ਕਥਨ ਜਮਾਂ ਸਹੀ ਸੀ। ਜੋ ਗਲਤ ਸੀ ਆਪਣੇ ਕੋਲੇ ਉਹ ਭਾਈ ਮਣੀ ਸਿੰਘ ਜੀ ਦਾ ਬੰਦ ਬੰਦ ਕੱਟਿਆ ਗਿਆ, ਆੜਾ, ਇਹ ਸਹੀ ਸੀ। ਧਿਆਨ ਨਾਲ ਪੜ੍ਹੋ ਤੇ ਉੱਤਰ ਦਿਓ। ਜੋ ਆਪਣੇ ਕੋਲੇ ਸਹੀ ਆਨਸਰ ਆਉਣਾ ਸੀ ਜੀ ਉਹ ਸੀ ਆੜਾ, ਆੜਾ ਸਹੀ ਸੀ ਚੋਂ। ਦੇਖੋ, ਪਹਿਲੇ ਨਾਲ ਕਿਹੜਾ ਸੀਗਾ? ਦੂਜਾ ਡੱਲੇਵਾਲੀ ਨਾਲ ਤਾਰਾ ਸਿੰਘ ਘੇਬਾ, ਨਕਈ ਨਾਲ ਹੀਰਾ ਸਿੰਘ ਤੇ ਨਕਈ ਨਾਲ ਜੈ ਸਿੰਘ। ਇਹ ਆਨਸਰ ਆਪਣਾ ਸਹੀ ਸੀ। ਅੱਗੇ ਦਸਵਾਂ, ਗੁਰੂ ਹਰਗੋਬਿੰਦ ਜੀ ਨੇ ਸੁਰੱਖਿਆ ਲਈ ਅੰਮ੍ਰਿਤਸਰ ਦੇ ਚਾ ਨਗਰ ਦੇ ਚਾਰੇ ਪਾਸੇ ਇੱਕ ਦੀਵਾਰ ਬਣਾ ਦਿੱਤੀ। ਵੀ ਇੱਥੇ ਹੀ ਇੱਕ ਕਿਲ੍ਹੇ ਦੀ ਉਸਾਰੀ ਕੀ ਕਰਵਾਈ ਗਈ। ਇਸ ਕਿਲ੍ਹੇ ਦਾ ਨਾਮ ਕੀ ਰੱਖਿਆ ਗਿਆ? ਠੀਕ ਹੈ, ਆਪਣੇ ਕੋਲ ਜਿਹੜਾ ਸਹੀ ਆਨਸਰ ਆਉਣਾ ਸੀ ਉਹ ਸੀ ਲੋਹਗੜ੍ਹ ਆੜਾ, ਲੋਹਗੜ੍ਹ ਆੜਾ ਸਹੀ ਸੀ ਇਹ ਚੋਂ। ਅੱਗੇ ਆੜਾ ਭਾਗ, ਹਰੇਕ ਪ੍ਰਸ਼ਨ ਦਾ ਉੱਤਰ ਇੱਕ ਸ਼ਬਦ ਜਾਂ ਲਾਈਨ ਵਿੱਚ ਲਿਖੋ। ਪਹਿਲਾ ਪ੍ਰਸ਼ਨ, ਵਫਾ ਬੇਗਮ ਕੌਣ ਸੀ? ਆਨਸਰ ਆਉਣਾ ਜਿਹੜਾ ਆਪਣੇ ਕੋਲੇ ਸ਼ਾਹ ਸ਼ੁਜਾ ਦੀ ਪਤਨੀ। ਇਹ ਆਨਸਰ ਹੋਣਾ ਜੀ, ਸ਼ਾਹ ਸ਼ੁਜਾ ਦੀ ਪਤਨੀ। ਦੂਸਰਾ, ਰਣਜੀਤ ਸਿੰਘ ਦੇ ਕਾਲ ਵਿੱਚ ਮੌਜਾ ਕਿਸ ਨੂੰ ਕਹਿੰਦੇ ਸਨ? ਪਿੰਡ ਨੂੰ, ਪਿੰਡ ਨੂੰ ਕਹਿੰਦੇ ਸੀ ਰਾਜੀ। ਖਾਲਸਾ ਦਰਬਾਰ ਰਿਕਾਰਡ ਕਿਸ ਭਾਸ਼ਾ ਵਿੱਚ ਰੱਖਿਆ ਜਾਂਦਾ ਸੀ ਰਾਜੀ? ਆਨਸਰ ਹੋਣਾ ਸੀ ਆਪਣੇ ਕੋਲੇ ਫਾਰਸੀ, ਫਾਰਸੀ ਵਿੱਚ ਰੱਖਿਆ ਜਾਂਦਾ ਸੀ। ਹਿੰਦੂਆਂ ਦੇ ਸੋਲ੍ਹਵੀਂ ਸਦੀ ਦੇ ਆਰੰਭ ਵਿੱਚ ਹਿੰਦੂਆਂ ਦੇ ਪ੍ਰਸਿੱਧ ਤਿਉਹਾਰ ਕਿਹੜੇ ਸਨ? ਦੁਸਹਿਰਾ, ਦੀਵਾਲੀ, ਹੋਲੀ, ਮਹਾ ਸ਼ਿਵਰਾਤਰੀ, ਜਨਮ ਅਸ਼ਟਮੀ, ਜਨਮ ਅਸ਼ਟਮੀ। ਇਹ ਹਿੰਦੂਆਂ ਦੇ ਪ੍ਰਸਿੱਧ ਤਿਉਹਾਰ ਸਨ ਸੋਲ੍ਹਵੀਂ ਸਦੀ ਦੇ ਵਿੱਚ। ਕਰਤਾਰਪੁਰ ਵਿਖੇ। ਛੇਵਾਂ, ਲਾਵਾਂ ਦੀ ਰਚਨਾ ਕਿਸ ਨੇ ਕੀਤੀ? ਆਨਸਰ ਹੋਣਾ ਜਿਹੜਾ ਆਪਣੇ ਕੋਲ ਗੁਰੂ ਰਾਮਦਾਸ ਜੀ ਨੇ, ਗੁਰੂ ਰਾਮਦਾਸ ਜੀ ਨੇ ਲਾਵਾਂ ਦੇ ਪਾਠ ਦੀ ਰਚਨਾ ਕੀਤੀ ਸੀ। ਹਰਿਮੰਦਰ ਸਾਹਿਬ ਦੀ ਨੀਂਹ ਕਿਸ ਨੇ ਰੱਖੀ? ਸੂਫੀ ਸੰਤ ਸੂਫੀ ਸੰਤ ਸਾਈਂ ਮੀਆਂ ਮੀਰ ਜੀ ਨੇ, ਮੀਆਂ ਮੀਰ ਜੀ ਨੇ। ਅੱਗੇ ਅੱਠਵਾਂ, ਧੀਰ ਮੱਲ ਕਿਸ ਦਾ ਪੁੱਤਰ ਸੀ? ਆਨਸਰ ਹੋਣਾ ਸੀ ਆਪਣੇ ਕੋਲੇ ਬਾਬਾ ਗੁਰਦਿੱਤਾ ਜੀ ਦਾ ਪੁੱਤਰ ਸੀ। ਉਸ ਤੋਂ ਅੱਗੇ ਨੌਵਾਂ, ਮੱਸੇ ਰੰਗੜ ਨੂੰ ਉਸਦੇ ਬੁਰੇ ਕਰਮਾਂ ਦੀ ਸਜ਼ਾ ਕਿਸ ਨੇ ਦਿੱਤੀ? ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ।
ਇਹਨਾਂ ਨੇ ਉਹਨੂੰ ਸਜ਼ਾ ਦਿੱਤੀ, ਉਹਨਾਂ ਦਾ ਸਿਰ ਵੱਢ ਕੇ ਜਿਹੜੇ ਉਹ ਹਰਿਮੰਦਰ ਸਾਹਿਬ ਤੋਂ ਲੈ ਕੇ ਗਏ ਸੀ। ਦਸਵਾਂ, ਮੁਗਲ ਕਾਲੀਨ ਪੰਜਾਬ ਦੇ ਵਿੱਚ ਮੁਲਤਾਨ ਕਿਸ ਉਦਯੋਗ ਲਈ ਪ੍ਰਸਿੱਧ ਸੀ? ਆਨਸਰ ਆਉਣਾ ਸੀ ਆਪਣੇ ਕੋਲ ਰਾਜੇ ਦਰੀਆਂ, ਚਾਦਰਾਂ, ਗਲੀਚੇ ਬਣਾਉਣ ਲਈ ਪ੍ਰਸਿੱਧ ਸੀ। ਪ੍ਰਸਿੱਧ ਸੀ। ਇਹ ਇਸ ਲਈ ਇੱਕ ਨੰਬਰ ਵਾਲੇ ਪ੍ਰਸ਼ਨ। ਤੇ ਅੱਗੇ ਚੱਲਦੇ ਹਾਂ ਆਪਾਂ। ਇਹ ਸੀ ਈੜੀ ਭਾਗ, ਇਹ ਆਪਾਂ ਗਾਹਾਂ ਵਾਲੀ ਵੀਡੀਓ ਵਿੱਚ ਤੁਹਾਨੂੰ ਬਣਾ ਕੇ ਸੈਂਡ ਕਰ ਦਿਆਂਗੇ। ਅੱਗੇ ਨੇ ਆਪਣੇ ਕੋਲ ਪੈਰੇ। ਨਰੋਲ ਧਾਰਮਿਕ ਪੈਰਾ ਪੜ੍ਹ ਲੈਂਦੇ ਹਾਂ ਪਹਿਲਾਂ ਆਪਾਂ। ਨਰੋਲ ਧਾਰਮਿਕ ਮਾਮਲਿਆਂ ਦੀ ਖੋਜ ਵਿੱਚ ਅਸੀਂ ਕਈ ਵਾਰ ਇਹ ਗੱਲ ਭੁੱਲ ਜਾਂਦੇ ਹਾਂ ਕਿ ਪੰਜਾਬ ਮੁਲਕ ਵਿੱਚ ਵਪਾਰ ਅਤੇ ਉਤਪਾਦਨ ਨੂੰ ਵਾਧਾ ਦੇਣ ਲਈ ਕਿਸ ਹੱਦ ਤੱਕ ਗੁਰੂਆਂ ਦਾ ਰਿਣੀ ਹੈ, ਸਿੱਖ ਗੁਰੂਆਂ ਦਾ ਰਿਣੀ ਹੈ। ਜੇਕਰ ਮੁਗਲ ਬਾਦਸ਼ਾਹ ਮਹਾਨ ਉਸਰੀਏ ਸਨ ਤਾਂ ਸਿੱਖ ਧਰਮ ਵਿੱਚ ਗੁਰੂ ਸਾਹਿਬਾਨ ਇਸ ਗੱਲ ਪੱਖੋਂ ਕੋਈ ਘੱਟ ਨਹੀਂ ਸਨ। ਗੁਰੂ ਸਾਹਿਬਾਨਾਂ ਨੇ ਤੰਗ ਮਾਇਕ ਸਾਧਨਾਂ ਤੋਂ ਅਨੁਮਾਨ ਲਾ ਲਾਉਂਦਿਆਂ ਹੋਇਆਂ ਇਹ ਮੰਨਣਾ ਪਵੇਗਾ ਕਿ ਕਈ ਸ਼ਹਿਰ ਆਬਾਦ ਕਰਨਾ, ਤਲਾਬ ਬਣਾਉਣਾ, ਖੂਹ ਪੁੱਟਣ ਦਾ ਕੰਮ ਅਦਭੁਤ ਕਾਰਨਾਮੇ ਤੋਂ ਘੱਟ ਨਹੀਂ ਸੀ। ਉਹਨਾਂ ਦੀ ਇਸ ਸਿੱਖਿਆ ਦਾ ਫੌਰੀ ਪ੍ਰਭਾਵ ਕਿ ਧਰਮ ਦੇ ਦਾ ਜੀਵਨ ਦੇ ਸੰਸਾਰ ਕੰਮਕਾਜ ਦੇ ਅੰਦਰ ਸਭ ਤੋਂ ਵਧੀਆ ਅਭਿਆਸ ਕੀਤਾ ਜਾ ਸਕਦਾ ਹੈ। ਕਿਉਂ? ਇਹ ਇਸ ਲਈ ਸੀ ਕਿ ਕਿਰਤ ਅਤੇ ਵਪਾਰ ਪ੍ਰਤੀ ਸਾਰੇ ਪੱਖਪਾਤ ਅਤੇ ਮਨੋਵਿਰੋਧ ਦੂਰ ਹੋ ਗਏ। ਖਾਸ ਕਰਕੇ ਧਾਰਮਿਕ ਰੁਚੀ ਵਾਲੇ ਲੋਕ ਵੀ ਦੁਨਿਆਵੀ ਮਾਮਲਿਆਂ ਵਿੱਚ ਤਕੜਾ ਭਾਗ ਲੈਣ ਲੱਗ ਪਏ। ਬਾਸੀ ਕਬੀਲੇ ਦਾ ਇੱਕ ਖੱਤਰੀ ਗੰਗੂ ਗੁਰੂ ਅਮਰਦਾਸ ਜੀ ਪਾਸ ਆਇਆ ਸੀ ਅਤੇ ਬੇਨਤੀ ਕੀਤੀ ਕਿ ਮੇਰੇ ਮਾਲਕ, ਮੈਂ ਆਪਣੇ ਆਪ ਦੀ ਰੱਖਿਆ ਲਈ ਕੀ ਕਰਾਂ? ਗੁਰੂ ਜੀ ਨੇ ਦਿੱਲੀ ਵਿੱਚ ਇੱਕ ਬੈਂਕ ਖੋਲ੍ਹ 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 ਲੈ, ਦਾ ਦੌਲਤ ਦੀ ਮਾਲਕੀ ਨੂੰ ਮਾਇਆ ਨਾ ਸਮਝਣ ਦੀ ਸਿੱਖਿਆ ਦਿੱਤੀ ਅਤੇ ਇਸ ਨੂੰ ਮਨੁੱਖੀ ਮਾਮਲਿਆਂ ਵਿੱਚ ਨੂੰ ਚਲਾਉਣ ਵਿੱਚ ਇੱਕ ਚੰਗੀ ਤੇ ਸਹਾਇ ਸਹਾਇਕ ਚੀਜ਼ ਵਜੋਂ ਸਮਝਣ ਦਾ ਉਪਦੇਸ਼ ਦਿੱਤਾ। ਇੱਕ ਵਾਰ ਗੁਰੂ ਰਾਮਦਾਸ ਜੀ ਨੇ ਆਪਣੇ ਸਿੱਖਾਂ ਨੂੰ ਕਿਹਾ, ਜਦ ਜਦੋਂ ਕਿਸੇ ਸਿੱਖ ਦੇ ਹੱਥ ਵਿੱਚ ਕੋਈ ਵਿਸ਼ੇਸ਼ ਧੰਦਾ ਹੋਵੇ ਤਾਂ ਉਸ ਨੂੰ ਨੇਪੜੇ ਨੇਪਰੇ ਚਾੜ੍ਹਨ ਵਿੱਚ ਉਸ ਨਾਲ ਸ਼ਾਮਲ ਹੋਵੋ ਅਤੇ ਉਸ ਲਈ ਅਰਦਾਸ ਕਰੋ। ਜੇ ਤੁਸੀਂ ਵੇਖੋਗੇ ਕਿ ਇਹ ਧੰਦਾ ਪੈਸੇ ਤੋਂ ਬਿਨਾਂ ਨੇਪਰੇ ਨਹੀਂ ਚੜ੍ਹ ਸਕਦਾ, ਤਾਂ ਉਸ ਲਈ ਹਰ ਪਾਸਿਓਂ ਚੰਦਾ ਇਕੱਠਾ ਕਰੋ ਅਤੇ ਨਾਲ ਆਪ ਵੀ ਕੁਝ ਦਿਓ। ਇਸ ਤੋਂ ਬਾਅਦ ਅਸੀਂ ਸਿੱਖ ਗੁਰੂਆਂ ਵਿੱਚ ਅਸੀਂ ਸਿੱਖਾਂ ਵਿੱਚ ਘੋੜਿਆਂ ਦੇ ਵਪਾਰ, ਸ਼ਾਹੂਕਾਰਾਂ, ਕਢਾਈ ਦੇ ਕੰਮ, ਤਰਖਾਣਾਂ ਕੰਮਾਂ ਬਾਰੇ ਅਕਸਰ ਸੁਣਦੇ ਹਾਂ। ਪਹਿਲਾ ਪ੍ਰਸ਼ਨ, ਸ੍ਰੀ ਗੁਰੂ ਰਾਮਦਾਸ ਜੀ ਨੇ ਅਨੁਸਾਰ ਧੰਦੇ ਨੂੰ ਨੇਪਰੇ ਚਾੜ੍ਹਨ ਲਈ ਕੀ ਕਰਨਾ ਚਾਹੀਦਾ? ਠੀਕ ਹੈ, ਕੀ ਕਰਨਾ ਚਾਹੀਦਾ ਰਾਜੇ ਨੇਪਰੇ ਚਾੜ੍ਹਨ ਲਈ ਕੰਮ ਨੂੰ? ਕਹਿੰਦੇ ਅਰਦਾਸ ਕਰੋ ਅਤੇ ਉਸ ਲਈ ਚੰਦਾ ਇਕੱਠਾ ਕਰੋ, ਠੀਕ ਹੈ, ਅਤੇ ਆਪ ਵੀ ਕੁਝ ਨਾ ਕੁਝ ਦਾਨ ਕਰੋ, ਠੀਕ ਹੈ। ਇਹ ਇਹਦਾ ਸਹੀ ਆਨਸਰ ਹੋਣਾ ਸੀ। ਇੱਕ ਖੱਤਰੀ ਗੰਗੂ ਨੇ ਗੁਰੂ ਅਮਰਦਾਸ ਜੀ ਅੱਗੇ ਕੀ ਬੇਨਤੀ ਕੀਤੀ? ਠੀਕ ਹੈ, ਉਹਨੇ ਕੀ ਬੇਨਤੀ ਕਰੀ ਸੀ? ਆ ਪਿਆ ਆਪਣੇ ਕੋਲੇ, ਠੀਕ ਹੈ। ਆਪ ਨੇ ਬੇਨਤੀ ਕਰੀ ਸੀ, ਕਹਿੰਦੇ ਕਿ ਹੇ ਮੇਰੇ ਮਾਲਕ, ਮੈਂ ਆਪਣੇ ਆਪ ਦੀ ਰੱਖਿਆ ਲਈ ਕੀ ਕਰਾਂ? ਤਾਂ ਗੁਰੂ ਜੀ ਨੇ ਉੱਤਰ ਦਿੱਤਾ ਸੀ ਕਿ ਦਿੱਲੀ ਜਾ ਕੇ ਇੱਕ ਬੈਂਕ ਖੋਲ੍ਹ ਲਾ ਅਤੇ ਦੌਲਤ ਦੀ ਮਾਇਆ ਨੂੰ ਮਾਲਕੀ ਨੂੰ ਮਾਇਆ ਨਾ ਸਮਝਣ ਦੀ ਸਿੱਖਿਆ ਉਹਨੂੰ ਦਿੱਤੀ। ਤੀਸਰਾ, ਗੁਰੂ ਜੀ ਨੇ ਕਿਹੜੀ ਚੀਜ਼ ਨੂੰ ਮਨੁੱਖੀ ਮਾਮਲਿਆਂ ਨੂੰ ਚਲਾਉਣ ਵਿੱਚ ਇੱਕ ਚੰਗੀ ਅਤੇ ਸਹਾਇਕ ਚੀਜ਼ ਵਜੋਂ ਦਾ ਉਪਦੇਸ਼ ਦਿੱਤਾ? ਠੀਕ ਹੈ, ਕਿਹੜਾ ਉਪਦੇਸ਼ ਦਿੱਤਾ ਸੀ ਗੁਰੂਆਂ ਨੇ? ਵੀ ਕਿਸੇ ਜਿਹੜੀ ਦੌਲਤ ਦੀ ਮਾਲਕੀ ਹੈਗੀ ਨੂੰ ਮਾਇਆ ਨਾ ਸਮਝਣ ਦੀ ਉਹਨਾਂ ਨੂੰ ਸਿੱਖਿਆ ਦਿੱਤੀ ਸੀ, ਵੀ ਜਿਹੜੀ ਦੌਲਤ ਹੈਗੀ ਉਹਨੂੰ, ਦੌਲਤ ਦੀ ਮਾਲਕੀ ਨੂੰ ਮਾਇਆ ਨਾ ਸਮਝੇ ਕਿ ਮਨੁੱਖੀ ਮਾਮਲਿਆਂ ਨੂੰ ਚਲਾਉਣ ਵਿੱਚ ਇੱਕ ਸਹਾਇਕ ਸਿੱਧ ਹੋ ਚੀਜ਼ ਵਜੋਂ ਸਮਝਣ ਦਾ ਉਪਦੇਸ਼ ਦਿੱਤਾ। ਅਗਲਾ ਪੰਜਵਾਂ, ਚੌਥਾ, ਗੁਰੂ ਸਾਹਿਬ ਨੇ ਕਿਹੜਾ ਕੰਮ ਅਦਭੁਤ ਕਾਰਨਾਮੇ ਤੋਂ ਘੱਟ ਨਹੀਂ। ਠੀਕ ਹੈ ਜੀ, ਕਾਰਨਾਮੇ ਤੋਂ ਘੱਟ ਕੀ ਨਹੀਂ, ਸਿੱਧੇ ਪਿਆ ਸੀ ਪੈਰੇ ਦੇ ਵਿੱਚ। ਕੀ ਕਰਵਾਇਆ ਉਹਨਾਂ ਨੇ? ਕਈ ਸ਼ਹਿਰਾਂ ਨੂੰ ਆਬਾਦ ਕਰਵਾਇਆ, ਤਲਾਬ ਬਣਾਉਣੇ, ਖੂਹ ਪੁੱਟਣਾ ਉਹਨਾਂ ਦੇ ਕਾਰਨਾਮੇ ਤੋਂ ਕਿਸੇ ਵੀ ਕਾਰਨਾਮੇ ਤੋਂ ਘੱਟ ਨਹੀਂ ਸੀ। ਇਹ ਆਨਸਰ ਹੋਣਾ ਸੀ। ਪੰਜਵਾਂ, ਗੁਰੂ ਜੀ ਨੇ ਦੌਲਤ ਦੀ ਮਾਲਕੀ ਬਾਰੇ ਕੀ ਕਿਹਾ? ਠੀਕ ਹੈ, ਕੀ ਕਿਹਾ ਸੀ ਉਹਨਾਂ ਨੇ ਵੀ ਕੀ ਨਹੀਂ ਕਰਨਾ? ਵੀ ਮਾਇਆ ਮਾਇਆ ਨੂੰ ਮਾਇਆ ਨੂੰ ਸਮਝਣ ਦੀ ਸਿੱਖਿਆ ਦਿੱਤੀ ਉਹਨਾਂ ਨੂੰ, ਮਾਇਆ ਨੂੰ ਸਮਝਣ ਦੀ ਜਿਹੜੀ ਉਹ ਸਿੱਖਿਆ ਦਿੱਤੀ ਸੀ ਵੀ ਇਸ ਨੂੰ ਧਾਰਮਿਕ ਜੀਵਨ ਦੇ ਸਾ ਸੰਸਾਰਿਕ ਕੰਮਾਂ ਕਾਜ ਦੇ ਅੰਦਰ ਸਭ ਤੋਂ ਵਧੀਆ ਅਭਿਆਸ ਕੀਤਾ ਇਹਦੇ ਵਿੱਚ ਜਾ ਸਕਦਾ ਹੈਗਾ। ਠੀਕ ਹੈ, ਇਹ ਇਹਦਾ ਆਨਸਰ ਹੋਣਾ ਸੀ। ਅੱਗੇ ਚੱਲਦੇ ਹਾਂ। ਦੂਜਾ ਪੈਰਾ, ਸ਼ਾਹੀ ਪ੍ਰਸ਼ਨ ਦੀ ਗੱਲ ਕਰਦੇ ਹਾਂ ਪਹਿਲਾਂ ਆਪਾਂ। ਮਹਾਰਾਜਾ ਕਿਸ ਨੂੰ ਸੁਗਾਤਾਂ ਦੇ ਕੇ ਭੇਜਦਾ ਸੀ ਰਾਜੇ? ਸਿੱਧਾ ਆਨਸਰ ਪਿਆ ਸੀ ਆਪਣੇ ਕੋਲੇ। ਮਹਾਰਾਜਾ ਵਿਦੇਸ਼ੀ ਯਾਤਰੀਆਂ, ਦੂਸਰੀਆਂ ਸਰਕਾਰਾਂ ਦੇ ਏਜੰਟਾਂ ਅਤੇ ਮਿਲਣ ਆਏ ਅਧਿਕਾਰੀਆਂ ਨੂੰ ਸੁਗਾਤਾਂ ਦੇ ਕੇ ਭੇਜਦਾ ਸੀ। ਦੂਸਰਾ ਪ੍ਰਸ਼ਨ, ਪੈਰੇ ਦੇ ਆਧਾਰ ਦੇ ਅਨੁਸਾਰ ਕੇਵਲ ਸ਼ਾਸਨ ਪ੍ਰਬੰਧ ਉੱਤੇ ਖਰਚ ਕੀਤਾ ਜਾਂਦਾ ਸੀ। ਜੋ ਸਹੀ ਆਨਸਰ ਸੀਗਾ ਜੀ ਆਪਣੇ ਕੋਲ ਉਹ ਸੱਸਾ, ਇੱਕ ਸੌ ਚੁਹੱਤਰ ਇਕੱਤੀ ਦੋ ਸੌ ਅੱਸੀ, ਇਹ ਆਨਸਰ ਹੋਣਾ ਸੀ ਜੀ। ਇਹ ਆਨਸਰ ਪਤਾ ਕਿਵੇਂ ਨਿਕਲਦਾ ਸੀ ਜੀ? ਇਸ ਇਸ ਰਕਮ ਨੂੰ ਇਸ ਰਕਮ ਦੇ ਵਿੱਚੋਂ ਆਹ ਰਕਮ ਘਟਾ ਦੇਣੀ ਸੀ ਅਤੇ ਬਾਕੀ ਜਿਹੜਾ ਆਪਣੇ ਕੋਲ ਉਹ ਆਨਸਰ ਬਚ ਜਾਂਦਾ ਸੀਗਾ, ਉਹ ਇਹ ਬਚਦਾ ਸੀਗਾ ਸੱਸਾ। ਤੀਸਰਾ, ਵੱਖ-ਵੱਖ ਧਰਮਾਂ ਪ੍ਰਤੀ ਮਹਾਰਾਜੇ ਦਾ ਦ੍ਰਿਸ਼ਟੀਕੋਣ ਕੀ ਸੀ? ਠੀਕ ਹੈ ਜੀ, ਸਭ ਆ ਪਿਆਰਾ ਜੀ, ਮਹਾਰਾਜਾ ਸਿੱਖਾਂ, ਹਿੰਦੂਆਂ, ਮੁਸਲਮਾਨਾਂ ਦੇ ਧਾਰਮਿਕ ਸਥਾਨਾਂ ਨੂੰ ਭਾਰੀ ਸਹਾਇਤਾ ਦਿੰਦਾ ਸੀ ਅਤੇ ਸਭ ਫਿਰਕੇ ਦੀਆਂ ਪੁਜਾਰੀ ਸ਼੍ਰੇਣੀ ਦੀ ਵੀ ਮਹਾਰਾਜੇ ਦੀ ਸਖਾਵਤ ਦੀਆਂ ਪਾਤਰ ਸਨ। ਚੌਥਾ, ਇਸ ਪੈਰੇ ਵਿੱਚ ਮਹਾਰਾਜਾ ਸ਼ਬਦ ਕਿਸ ਲਈ ਵਰਤਿਆ ਗਿਆ? ਮਹਾਰਾਜਾ ਰਾਜਾ ਰਣਜੀਤ ਸਿੰਘ ਲਈ।
ਪੰਜਵਾਂ, ਸ਼ਾਸਨ ਪ੍ਰਬੰਧ ਦੇ ਖਰਚ ਵਿੱਚ ਕਿਹੜੀਆਂ ਮੱਦਾਂ ਸ਼ਾਮਲ ਸਨ? ਆਨਸਰ ਆਉਣਾ ਚਾਹੀਦਾ ਜੀ ਆਪਣੇ ਕੋਲੇ ਸਰਕਾਰੀ ਲਾਹੌਰ ਰਾਜ ਦੇ ਸਰਕਾਰੀ ਕਰਮਚਾਰੀ, ਮੰਤਰੀ, ਨਾਜ਼ਮ ਅਤੇ ਹੋਰ ਉੱਚ ਅਧਿਕਾਰੀਆਂ ਦੀਆਂ ਤਨਖਾਹਾਂ ਨੂੰ ਸ਼ਾਮਲ ਕੀਤਾ ਜਾਂਦਾ ਸੀ। ਠੀਕ ਹੈ, ਇਹ ਸੀ ਆਪਣੇ ਕੋਲੇ ਪਹਿਲੇ ਦਸ ਐਮ ਸੀ ਕਿਊ, ਦੂਸਰੇ ਸ਼ਾਰਟ ਪ੍ਰਸ਼ਨ ਇੱਕ ਇੱਕ ਨੰਬਰ ਵਾਲੇ, ਉਹਨਾਂ ਦੇ ਆਨਸਰ ਅਤੇ ਪੈਰਾ। ਇਹ ਸਾਰਾ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਡਿਸਕਸ ਕੀਤਾ ਗਾ। ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।